ਰਮਨ ਪੂਰੇ ਤਿੰਨ ਸਾਲਾਂ ਬਾਅਦ ਅੱਜ ਕਨੇਡਾ ਤੋਂ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਸਾਰੇ ਪਰਿਵਾਰ ਦਾ ਖਾਣਾ ਉਹਦੀ ਪਤਨੀ ਪਾਲੀ ਇਕੱਲੀ ਹੀ ਬਣਾ ਰਹੀ ਸੀ। ਉਸਦੀਆਂ ਭਾਬੀਆਂ ਤੇ ਭੈਣਾਂ ਪਾਲੀ ਦੀ ਕਿਸੇ ਵੀ ਕੰਮ ਵਿੱਚ ਮਦਦ ਨਹੀਂ ਕਰ ਰਹੀਆਂ ਸੀ। ਉਹ ਬੈਠੀਆਂ ਖਾਣਾ ਖਾ ਰਹੀਆਂ ਸੀ ਤੇ ਗੱਲਾਂ ਕਰ ਰਹੀਆਂ ਸਨ। ਵਿਚਾਰੀ ਪਾਲੀ ਇਕੱਲੀ ਬੈਠੀ ਉਹਨਾਂ ਦੇ ਮੂੰਹ ਵੱਲ ਦੇਖ ਰਹੀ ਸੀ। ਘਰ ਵਾਲਿਆਂ ਦਾ ਇਹ ਵਿਵਹਾਰ ਦੇਖ ਕੇ ਰਮਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਉਹ ਸਮਝ ਗਿਆ ਸੀ ਕਿ ਹੁਣ ਉਸਦੀ ਪਤਨੀ ਇੰਨੀ ਚੁੱਪਚਾਪ ਕਿਉਂ ਰਹਿਣ ਲੱਗ ਗਈ ਸੀ। ਇੱਕ ਤਾਂ ਉਸ ਦਿਨ ਘਰ ਵਿੱਚ ਰਿਸ਼ਤੇਦਾਰ ਆਏ ਹੋਏ ਸਨ, ਕਿਉਂਕਿ ਉਹ ਸਾਰੇ ਰਮਨ ਨੂੰ ਮਿਲਣਾ ਚਾਹੁੰਦੇ ਸੀ। ਪਰ ਰਮਨ ਨੇ ਸਾਰਿਆਂ ਦੇ ਸਾਹਮਣੇ ਆਪਣੀ ਘਰਵਾਲੀ ਨਾਲ ਜੋ ਕੀਤਾ, ਉਹ ਦੇਖ ਕੇ ਸਾਰੇ ਹੈਰਾਨ ਰਹਿ ਗਏ। ਅੱਜ ਰਮਨ ਪੂਰੇ ਤਿੰਨ ਸਾਲਾਂ ਬਾਅਦ ਵਾਪਸ ਆਇਆ ਸੀ। ਜਦੋਂ ਉਹ ਏਅਰਪੋਰਟ ਤੇ ਉਤਰਿਆ ਤਾਂ ਘਰ ਦਾ ਹਰ ਇੱਕ ਮੈਂਬਰ ਉਹਨੂੰ ਲੈਣ ਲਈ ਗਿਆ ਸੀ, ਜਿਸ ਵਿੱਚ ਉਹਦਾ ਮੁੰਡਾ ਫਤਿਹ ਵੀ ਸੀ। ਪਰ ਉਹਦੀਆਂ ਅੱਖਾਂ ਤਾਂ ਸਿਰਫ ਆਪਣੀ ਪਤਨੀ ਨੂੰ ਹੀ ਲੱਭ ਰਹੀਆਂ ਸਨ। ਉਹਨੂੰ ਨਾ ਦੇਖ ਕੇ ਰਮਨ ਦਾ ਮਨ ਬੜਾ ਹੀ ਬੇਚੈਨ ਹੋ ਗਿਆ। ਫਿਰ ਘਰਦਿਆਂ ਨੂੰ ਮਿਲਿਆ ਤੇ ਆਪਣੇ ਬੱਚੇ ਫਤਿਹ ਨੂੰ ਗੋਦੀ ਵਿੱਚ ਚੱਕ ਲਿਆ। ਜਦੋਂ ਉਸਨੇ ਗੋਦੀ ਚੱਕਿਆ ਤਾਂ ਉਹ ਰੋਣ ਲੱਗ ਗਿਆ। ਰਮਨ, ਲਿਆ ਮੈਨੂੰ ਫੜਾ, ਭੈਣ ਦੀ ਆਵਾਜ਼ ਆਈ ਤਾਂ ਰਮਨ ਨੇ ਤੁਰੰਤ ਹੀ ਪਾਲੀ ਬਾਰੇ ਪੁੱਛ ਲਿਆ ਕਿ ਪਾਲੀ ਕਿਉਂ ਨਹੀਂ ਆਈ ਮੈਨੂੰ ਲੈਣ, ਇੰਨੇ ਛੋਟੇ ਬੱਚੇ ਨੂੰ ਤਾਂ ਭੇਜਤਾ। ਉਸਦੀ ਭੈਣ ਨੇ ਕਿਹਾ, ਰਮਨ ਤੂੰ ਪਰੇਸ਼ਾਨ ਕਿਉਂ ਹੋ ਰਿਹਾ? ਉਹ ਘਰ ਵਿੱਚ ਸਾਰਿਆਂ ਲਈ ਖਾਣਾ ਬਣਾ ਰਹੀ ਹੈ। ਉਹ ਕਿਹੜਾ ਰੋਜ਼-ਰੋਜ਼ ਕੰਮ ਕਰਦੀ ਹੈ। ਉਹ ਅੱਜ ਹੀ ਸਾਰਿਆਂ ਲਈ ਖਾਣਾ ਬਣਾ ਰਹੀ ਹੈ ਕਿਉਂਕਿ ਅਸੀਂ ਸਾਰੇ ਤੈਨੂੰ ਮਿਲਣ ਲਈ ਆਏ ਹੋਏ ਹਾਂ। ਆਪਣੀ ਭੈਣ ਦੀ ਗੱਲ ਸੁਣ ਕੇ ਰਮਨ ਚੁੱਪ ਕਰ ਗਿਆ। ਏਅਰਪੋਰਟ ਤੋਂ ਘਰ ਦਾ ਸਫ਼ਰ ਲਗਭਗ ਤਿੰਨ ਘੰਟਿਆਂ ਦਾ ਸੀ। ਉਹ ਪੂਰੇ ਰਸਤੇ ਫਤਿਹ ਨਾਲ ਖੇਡਦਾ ਰਿਹਾ। ਉਸ ਨੂੰ ਥੋੜ੍ਹਾ ਜਿਹਾ ਵਧੀਆ ਲੱਗ ਰਿਹਾ ਸੀ, ਪਰ ਉਹਦਾ ਮਨ ਤਾਂ ਉਦਾਸ ਸੀ। ਉਹ ਸੋਚ ਰਿਹਾ ਸੀ ਕਿ ਕਾਸ਼ ਪਾਲੀ ਵੀ ਆ ਜਾਂਦੀ, ਤਿੰਨ ਸਾਲ ਹੋ ਗਏ ਉਹਨੂੰ ਦੇਖੇ ਨੂੰ। ਖਾਣਾ ਬਣਾਉਣਾ ਮੇਰੇ ਨਾਲੋਂ ਜ਼ਿਆਦਾ ਜ਼ਰੂਰੀ ਸੀ? ਮੈਨੂੰ ਮਿਲਣਾ ਜ਼ਰੂਰੀ ਨਹੀਂ ਸੀ ਉਹਦੇ ਲਈ? ਰਮਨ ਦੇ ਦਿਮਾਗ ਵਿੱਚ ਅਜੀਬ ਜਿਹੇ ਸਵਾਲ ਉੱਠ ਰਹੇ ਸਨ। ਖੈਰ, ਜਦੋਂ ਉਹ ਘਰ ਪਹੁੰਚੇ ਤਾਂ ਗੱਡੀ ਦੀ ਆਵਾਜ਼ ਸੁਣ ਕੇ ਪਾਲੀ ਉਹਨਾਂ ਨੂੰ ਦੇਖਣ ਲਈ ਬੂਹੇ ਤੇ ਆ ਗਈ। ਦੂਰੋਂ ਹੀ ਦੇਖਿਆ, ਪਰ ਉਹਦਾ ਤਾਂ ਦਿਲ ਕੀਤਾ ਸੀ ਕਿ ਉਹ ਨੇੜੇ ਜਾ ਕੇ ਮਿਲੇ, ਪਰ ਬਸ ਦੂਰੋਂ ਹੀ ਮੁਸਕਰਾ ਦਿੱਤਾ ਤੇ ਹਲਕੀ ਜਿਹੀ ਮੁਸਕਰਾਹਟ ਤੋਂ ਬਾਅਦ ਸਾਰਿਆਂ ਲਈ ਪਾਣੀ ਲੈਣ ਲਈ ਰਸੋਈ ਵਿੱਚ ਚਲੀ ਗਈ। ਸਾਰਾ ਦਿਨ ਮਹਿਮਾਨ ਆਉਂਦੇ ਰਹੇ। ਰਮਨ ਨੇ ਸੱਤ ਸਾਲਾਂ ਬਾਅਦ ਵਾਪਸ ਆਉਣ ਨਾਲ ਘਰ ਵਾਲੇ ਬਹੁਤ ਖੁਸ਼ ਸਨ। ਰਮਨ ਦੇ ਦੋਸਤ ਵੀ ਉਹਨੂੰ ਮਿਲਣ ਲਈ ਆਏ, ਪਰ ਪਾਲੀ ਵਿਚਾਰੀ ਦਾ ਤਾਂ ਰਸੋਈ ਦਾ ਕੰਮ ਹੀ ਖਤਮ ਨਾ ਹੋਇਆ। ਕਦੇ ਕਿਸੇ ਲਈ ਚਾਹ ਬਣਾਉਂਦੀ, ਕਦੇ ਕਿਸੇ ਲਈ ਖਾਣਾ ਬਣਾ ਕੇ ਦਿੰਦੀ। ਰਮਨ ਨੇ ਐਵੇਂ ਮਹਿਸੂਸ ਕੀਤਾ ਜਿਵੇਂ ਉਹਦੀ ਪਾਲੀ ਕਿਤੇ ਗੁੰਮ ਹੋ ਗਈ ਹੋਵੇ। ਜਦੋਂ ਸ਼ਾਮ ਹੋਈ ਤਾਂ ਰਿਸ਼ਤੇਦਾਰਾਂ ਦਾ ਆਉਣਾ ਘੱਟ ਹੋ ਗਿਆ। ਸਾਰੇ ਖਾਣੇ ਖਾਣ ਵਿੱਚ ਰੁੱਝੇ ਹੋਏ ਸੀ। ਰਮਨ ਨੇ ਸੋਚਿਆ ਕਿ ਇਹ ਚੰਗਾ ਮੌਕਾ ਹੈ, ਮੈਂ ਹੁਣ ਜਾ ਕੇ ਪਾਲੀ ਨਾਲ ਗੱਲ ਕਰਦਾ, ਕੰਮ ਵਿੱਚ ਉਹਦੀ ਮਦਦ ਕਰ ਦਿੰਦਾ। ਉਹ ਅਜੇ ਉੱਠਿਆ ਹੀ ਸੀ ਕਿ ਉਹਦੀ ਮਾਂ ਨੇ ਆਵਾਜ਼ ਮਾਰ ਲਈ, ਰਮਨ ਪੁੱਤ, ਆ ਮੇਰੇ ਕੋਲੇ ਬੈਠ। ਉਸਨੇ ਕਿਹਾ ਕਿ ਮੈਂ ਪਾਲੀ ਨਾਲ ਕੋਈ ਗੱਲ ਕਰਨੀ ਹੈ, ਤੁਸੀਂ ਦੋ ਮਿੰਟ ਰੁਕੋ, ਮੈਂ ਆ ਗਿਆ। ਉਸਦੀ ਮਾਂ ਕਹਿਣ ਲੱਗੀ ਕਿ ਤੂੰ ਛੱਡ ਉਹਨੂੰ ਪੁੱਤ, ਆ ਇੱਥੇ ਮੇਰੇ ਕੋਲੇ ਆ ਕੇ ਬੈਠ, ਇੰਨੇ ਨੂੰ ਉਹਦਾ ਕੰਮ ਵੀ ਖਤਮ ਹੋ ਜਾਊਗਾ ਤੇ ਉਹ ਆ ਵੀ ਜਾਵੇਗੀ। ਵੈਸੇ ਵੀ ਉਹ ਕਿਹੜਾ ਜ਼ਿਆਦਾ ਕੰਮ ਕਰਦੀ ਹੈ, ਅੱਜ ਹੀ ਲੱਗੀ ਹੈ ਕੰਮ ਕਰਨ। ਰਮਨ ਆਪਣੀ ਮਾਂ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ।
ਕਿਉਂਕਿ ਪਾਲੀ ਬਾਰੇ ਉਹ ਇਹ ਦੂਜੀ ਵਾਰੀ ਗੱਲ ਸੁਣ ਰਿਹਾ ਸੀ। ਪਾਲੀ ਦੇ ਖਿਲਾਫ ਕਿਤੇ ਨਾ ਕਿਤੇ ਉਹਦੇ ਦਿਲ ਵਿੱਚ ਤੂਫਾਨ ਉੱਠ ਖੜ੍ਹਿਆ। ਸਵੇਰੇ ਭੈਣ ਨੇ ਪਾਲੀ ਦੇ ਕੰਮ ਨਾ ਕਰਨ ਬਾਰੇ ਕਿਹਾ ਤੇ ਨਾਲੇ ਉਹਦੀ ਮਾਂ ਵੀ ਪਾਲੀ ਦੀ ਬੁਰਾਈ ਕਰਨ ਲੱਗੀ ਹੋਈ ਹੈ। ਉਹ ਚੁੱਪਚਾਪ ਆਪਣੀ ਮਾਂ ਦੇ ਕੋਲ ਆ ਕੇ ਬਹਿ ਗਿਆ ਤੇ ਸੋਚਣ ਲੱਗਿਆ ਕਿ ਸ਼ਾਇਦ ਮਾਂ ਠੀਕ ਹੀ ਕਹਿ ਰਹੀ ਹੋਵੇਗੀ, ਉਹ ਮਾਂ ਹੈ, ਗਲਤ ਕਿਵੇਂ ਹੋ ਸਕਦੀ ਹੈ। ਰਾਤ ਨੂੰ ਜਦੋਂ ਸਾਰੇ ਸੌਣ ਲਈ ਚਲੇ ਗਏ ਤਾਂ ਰਮਨ ਨੂੰ ਪਾਲੀ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਉਸਨੇ ਪਾਲੀ ਨੂੰ ਕਿਹਾ ਕਿ ਪਾਲੀ, ਤੂੰ ਇੰਨੀ ਚੁੱਪ-ਚੁੱਪ ਕਿਉਂ ਰਹਿੰਦੀ ਐ? ਤੂੰ ਤਾਂ ਬਹੁਤ ਜ਼ਿਆਦਾ ਬੋਲਦੀ ਹੁੰਦੀ ਸੀ। ਤੈਨੂੰ ਯਾਦ ਹੈ ਆਪਾਂ ਸਾਰਾ ਦਿਨ ਆਫਿਸ ਵਿੱਚ ਕਿੰਨੀਆਂ ਗੱਲਾਂ ਕਰਦੇ ਸੀ? ਉੱਥੇ ਸਾਰੇ ਤੈਨੂੰ ਚੁੱਪ ਕਰਵਾਉਂਦੇ ਰਹਿੰਦੇ। ਕਦੇ ਤੇਰੇ ਨਾਲ ਲੜਾਈ ਹੋ ਜਾਂਦੀ ਕਿਸੇ ਦੀ ਤੇ ਕਦੇ ਨੀਤਾ ਮੈਡਮ ਨਾਲ। ਅਸਲ ਵਿੱਚ ਰਮਨ ਤੇ ਪਾਲੀ ਇੱਕ ਹੀ ਜਗ੍ਹਾ ਤੇ ਕੰਮ ਕਰਦੇ ਸੀ। ਰਮਨ ਪਹਿਲੇ ਦਿਨ ਤੋਂ ਹੀ ਪਾਲੀ ਨੂੰ ਪਸੰਦ ਕਰਨ ਲੱਗ ਗਿਆ ਸੀ। ਜਦੋਂ ਉਹ ਪਹਿਲੇ ਦਿਨ ਡਿਊਟੀ ਤੇ ਆਈ ਤਾਂ ਬੜੀ ਹੀ ਮਾਸੂਮ ਤੇ ਸੋਹਣੀ ਲੱਗ ਰਹੀ ਸੀ, ਪਰ ਬੋਲਣ ਵਿੱਚ ਪੂਰੀ ਤੇਜ਼ ਤਰਾਰ ਸੀ ਉਹ। ਉਹਨਾਂ ਨੇ ਦੋ ਸਾਲ ਇਕੱਠਿਆਂ ਨੇ ਨੌਕਰੀ ਕੀਤੀ। ਫਿਰ ਰਮਨ ਨੂੰ ਕਨੇਡਾ ਜਾਣ ਦਾ ਮੌਕਾ ਮਿਲਿਆ ਤਾਂ ਉਸਨੇ ਆਪਣੀ ਨੌਕਰੀ ਛੱਡ ਦਿੱਤੀ, ਪਰ ਉਹ ਪਾਲੀ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ। ਉਸਨੇ ਆਪਣੇ ਮੰਮੀ ਪਾਪਾ ਨੂੰ ਇਸ ਗੱਲ ਲਈ ਮਨਾ ਲਿਆ, ਜੋ ਕਿ ਕਾਫੀ ਮੁਸ਼ਕਲ ਰਿਹਾ। ਉਹਨਾਂ ਦੋਹਾਂ ਦਾ ਵਿਆਹ ਹੋ ਗਿਆ। ਬਸ ਵਿਆਹ ਤੋਂ ਚਾਰ ਕੁ ਮਹੀਨੇ ਲਈ ਰੁਕਿਆ ਉਹ ਤੇ ਵਿਆਹ ਤੋਂ ਬਾਅਦ ਉਹਨਾਂ ਦਾ ਘੁੰਮਣਾ ਫਿਰਨਾ ਚੱਲਦਾ ਰਿਹਾ। ਚਾਰ ਮਹੀਨੇ ਕਦੋਂ ਬੀਤ ਗਏ ਪਤਾ ਹੀ ਨਾ ਲੱਗਿਆ। ਰਮਨ, ਮੈਂ ਤਾਂ ਬਸ, ਪਾਲੀ ਨੇ ਇੰਨਾ ਹੀ ਕਿਹਾ ਸੀ ਕਿ ਫਤਿਹ ਨੇ ਰੋਣਾ ਸ਼ੁਰੂ ਕਰ ਦਿੱਤਾ। ਪਾਲੀ ਉਸ ਨੂੰ ਚੁੱਪ ਕਰਵਾਉਣ ਤੇ ਸਵਾਉਣ ਵਿੱਚ ਲੱਗ ਗਈ। ਰਮਨ ਦੀ ਵੀ ਅੱਖ ਲੱਗ ਗਈ ਤੇ ਉਹ ਸੌਂ ਗਿਆ। ਉਸ ਨੂੰ ਪਤਾ ਹੀ ਨਾ ਲੱਗਿਆ ਕਿ ਸਵੇਰ ਕਦੋਂ ਹੋ ਗਈ। ਫਤਿਹ ਦੇ ਰੋਣ ਦੀ ਆਵਾਜ਼ ਨਾਲ ਉਹਦੀ ਅੱਖ ਖੁੱਲ੍ਹ ਗਈ। ਫਿਰ ਰਮਨ ਨੇ ਪਾਲੀ ਨੂੰ ਕਿਹਾ ਕਿ ਦੇਖ ਯਾਰ, ਫਤਿਹ ਕਿਉਂ ਰੋ ਰਿਹਾ? ਪਾਲੀ ਕਿੱਥੇ ਐ? ਇੰਨਾ ਕਹਿੰਦਾ ਹੋਇਆ ਉਹ ਫਤਿਹ ਨੂੰ ਲੈ ਕੇ ਕਮਰੇ ਵਿੱਚੋਂ ਬਾਹਰ ਆ ਗਿਆ। ਪਾਲੀ ਨੂੰ ਰਸੋਈ ਵਿੱਚ ਦੇਖਿਆ। ਦਾਲ ਘੱਟ ਹੈ, ਦਾਲ ਹੋਰ ਲੈ ਕੇ ਆ। ਰਮਨ ਦੇ ਕੰਨਾਂ ਵਿੱਚ ਉਹਦੀ ਮਾਂ ਦੀ ਆਵਾਜ਼ ਪਈ। ਰਮਨ ਨੇ ਦੇਖਿਆ ਕਿ ਬਿਨਾਂ ਪਾਲੀ ਤੋਂ ਸਾਰਾ ਪਰਿਵਾਰ ਟੇਬਲ ਤੇ ਬੈਠਾ ਹੈ, ਖਾਣਾ ਖਾ ਰਿਹਾ। ਜਦੋਂ ਉਹਨੇ ਕੋਲ ਆ ਕੇ ਦੇਖਿਆ ਤਾਂ ਉਸਦੀ ਮਾਂ ਨੇ ਕਿਹਾ ਕਿ ਆ ਜਾ ਪੁੱਤ, ਖਾਣਾ ਤਿਆਰ ਹੈ, ਦੇਖ ਤੇਰੇ ਸਾਰੇ ਭੈਣ ਭਰਾ ਇੱਥੇ ਬੈਠੇ ਐ। ਰਮਨ ਨੇ ਕਿਹਾ, ਮਾਂ ਪਾਲੀ ਕਿੱਥੇ ਐ? ਤਾਂ ਉਹਦੀ ਭੈਣ ਕਹਿਣ ਲੱਗੀ, ਫਤਿਹ ਨੂੰ ਮੈਨੂੰ ਫੜਾ ਦੇ, ਤੁਸੀਂ ਹੱਥ ਮੂੰਹ ਧੋ ਲਓ ਵੀਰੇ, ਮੈਂ ਇਹਨੂੰ ਦੇਖਦੀ ਹਾਂ। ਅੱਜ ਫਿਰ ਪਾਲੀ ਰਸੋਈ ਵਿੱਚ ਇਕੱਲੀ ਖਾਣਾ ਬਣਾ ਰਹੀ ਸੀ। ਸਾਡਾ ਸਾਰਾ ਪਰਿਵਾਰ ਜਿਹਦੇ ਵਿੱਚ ਘੱਟੋ ਘੱਟ ਦਸ ਜਾਣੇ ਹੋਣਗੇ, ਪਰ ਪਾਲੀ ਇਕੱਲੀ ਹੀ ਕੰਮ ਕਰਨ ਵਿੱਚ ਲੱਗੀ ਸੀ। ਮਾਂ ਤਾਂ ਕਹਿੰਦੀ ਸੀ ਪਾਲੀ ਕੋਈ ਕੰਮ ਨਹੀਂ ਕਰਦੀ, ਉਹਨੇ ਤਾਂ ਕੰਮ ਅੱਜ ਹੀ ਕੀਤਾ, ਇਹ ਕੀ ਹੈ? ਰਮਨ ਨੇ ਪਾਲੀ ਨੂੰ ਕਿਹਾ, ਆਪਣੇ ਦੋਹਾਂ ਦਾ ਖਾਣਾ ਕਮਰੇ 'ਚ ਲੈ ਆ। ਉਸਦੀ ਇਹ ਗੱਲ ਕਿਸੇ ਨੂੰ ਵੀ ਚੰਗੀ ਨਾ ਲੱਗੀ, ਪਰ ਕੋਈ ਕੁਝ ਵੀ ਨਾ ਕਹਿ ਸਕਿਆ। ਸਵੇਰ ਤੋਂ ਸ਼ਾਮ ਤੱਕ ਪਾਲੀ ਬਸ ਕੰਮ ਤੇ ਹੀ ਰਹੀ। ਉਹ ਹਰ ਇੱਕ ਦੀ ਖੁਆਇਸ਼ ਪੂਰੀ ਕਰਨ ਵਿੱਚ ਲੱਗੀ ਰਹਿੰਦੀ। ਰਮਨ ਹੁਣ ਸਾਰੀ ਗੱਲ ਸਮਝ ਚੁੱਕਿਆ ਸੀ ਕਿ ਪਾਲੀ ਚੁੱਪਚਾਪ ਕਿਉਂ ਰਹਿੰਦੀ ਹੈ।
ਫਿਰ ਰਮਨ ਦੇ ਆਉਣ ਤੋਂ ਬਾਅਦ ਪਾਲੀ ਦੇ ਵਿੱਚ ਕੁਝ ਬਦਲਾਅ ਆਉਣੇ ਸ਼ੁਰੂ ਹੋ ਗਏ। ਸ਼ਾਇਦ ਉਹਦੇ ਜਾਣ ਤੋਂ ਬਾਅਦ ਫੇਰ ਸਾਰੇ ਉਹਦੇ ਤੇ ਹਾਵੀ ਹੋ ਜਾਣਗੇ, ਇਸੇ ਲਈ ਉਹ ਸਹਿਮ ਚੁੱਕੀ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਹੁਣ ਤਾਂ ਉਹ ਕਦੇ-ਕਦੇ ਕੰਮ ਕਰਨਾ ਛੱਡ ਵੀ ਦਿੰਦੀ ਸੀ ਜਾਂ ਫਿਰ ਰਮਨ ਨੂੰ ਕਹਿ ਦਿੰਦੀ, ਉਹ ਵੀ ਉਹਦੀ ਮਦਦ ਕਰ ਦਿੰਦਾ। ਇੱਕ ਦਿਨ ਰਮਨ ਦੀ ਭੈਣ, ਜਿਹਦਾ ਨਾਮ ਖੁਸ਼ੀ ਸੀ, ਉਹ ਵਿਆਹੀ ਹੋਈ ਸੀ, ਰੋਜ਼ ਹੀ ਘਰ ਆ ਜਾਇਆ ਕਰਦੀ। ਉਹ ਜਦੋਂ ਆਈ ਤਾਂ ਉਹਦੀ ਮਾਂ ਨੇ ਪਾਲੀ ਨੂੰ ਆਵਾਜ਼ ਮਾਰੀ ਕਿ ਖੁਸ਼ੀ ਆਈ ਹੈ, ਉਹਦੇ ਲਈ ਚਾਹ ਪਾਣੀ ਲੈ ਕੇ ਆ। ਪਾਲੀ ਦਾ ਸਿਰ ਦਰਦ ਕਰ ਰਿਹਾ ਸੀ। ਰਮਨ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਰਸੋਈ ਵਿੱਚ ਚਲੀ ਗਈ ਤੇ ਚਾਹ ਬਣਾਉਣ ਲੱਗ ਗਈ। ਫਿਰ ਪਾਲੀ ਨੇ ਚਾਹ ਬਣਾਉਣ ਤੋਂ ਬਾਅਦ ਰਮਨ ਨੂੰ ਆਵਾਜ਼ ਮਾਰੀ ਕਿ ਤੁਸੀਂ ਚਾਹ ਫੜਾਉਣ ਵਿੱਚ ਮੇਰੀ ਮਦਦ ਕਰਵਾ ਦਿਓ। ਰਮਨ ਆਪਣੀ ਭੈਣ ਨਾਲ ਗੱਲਾਂ ਵਿੱਚ ਮਸਤ ਸੀ। ਉਸਨੇ ਕਿਹਾ ਕਿ ਮੈਂ ਹੁਣੇ ਆਇਆ। ਉਹ ਪਾਲੀ ਦੀ ਮਦਦ ਕਰਨ ਵਿੱਚ ਲੱਗ ਗਿਆ, ਪਰ ਇਹ ਗੱਲ ਕਿਸੇ ਨੂੰ ਵੀ ਚੰਗੀ ਨਾ ਲੱਗੀ। ਜਦੋਂ ਸਾਰਿਆਂ ਨੇ ਚਾਹ ਨਾਸ਼ਤਾ ਕਰ ਲਿਆ ਤਾਂ ਪਾਲੀ ਫਤਿਹ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਰਮਨ ਫੇਰ ਤੋਂ ਆਪਣੀ ਭੈਣ ਨਾਲ ਗੱਲਾਂ ਵਿੱਚ ਮਸਤ ਹੋ ਗਿਆ। ਖੁਸ਼ੀ ਰਮਨ ਨੂੰ ਕਹਿਣ ਲੱਗੀ, ਤੂੰ ਜਾਣਦਾ ਅਸੀਂ ਤੈਨੂੰ ਸਾਰੇ ਬਹੁਤ ਪਿਆਰ ਕਰਦੇ ਹਾਂ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਤੂੰ ਹਮੇਸ਼ਾ ਖੁਸ਼ ਰਹੇ। ਪਰ ਮੈਂ ਕੁਝ ਤੈਨੂੰ ਗੱਲਾਂ ਦੱਸਣੀਆਂ ਚਾਹੁੰਦੀ ਹਾਂ, ਜਿਨ੍ਹਾਂ ਤੇ ਅਮਲ ਕਰੀਂ, ਫੇਰ ਹੀ ਤੂੰ ਖੁਸ਼ ਰਹੇਂਗਾ। ਬਾਕੀ ਤੇਰੀ ਮਰਜ਼ੀ ਹੈ, ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰ ਸਕਦੀ। ਰਮਨ ਨੇ ਕਿਹਾ ਕਿ ਹਾਂਜੀ ਭੈਣੇ ਬੋਲੋ, ਤੁਹਾਨੂੰ ਤਾਂ ਪਤਾ ਹੀ ਹੈ ਕਿ ਅਸੀਂ ਸਾਰੇ ਭੈਣ ਭਰਾ ਤੇ ਮੰਮੀ ਤੁਹਾਡੀ ਗੱਲ ਨੂੰ ਅਹਿਮੀਅਤ ਦਿੰਦੇ ਹਾਂ। ਰਮਨ, ਤੂੰ ਆਪਣੀ ਪਤਨੀ ਦੀ ਮਦਦ ਜ਼ਰੂਰ ਕਰਿਆ ਕਰ, ਪਰ ਉਸ ਹੱਦ ਤੱਕ ਜਦੋਂ ਤੱਕ ਤੈਨੂੰ ਕੋਈ ਦੇਖੇ ਨਾ। ਚੰਗਾ ਨਹੀਂ ਲੱਗਦਾ ਜੇ ਤੂੰ ਜੂਠੇ ਭਾਂਡੇ ਚੱਕਦਾ ਤੇ ਔਰਤਾਂ ਵਾਲੇ ਕੰਮ ਕਰਦਾ। ਜੋ ਆਦਤ ਤੂੰ ਅੱਜ ਪਾ ਰਿਹਾ ਉਹ ਉਹਦੀ ਪੱਕੀ ਹੋ ਜੂਗੀ। ਉਹ ਤਾਂ ਕੰਮ ਕਰਦੀ ਐ, ਉਹਨੂੰ ਕਰਨ ਦੇ ਦਿਆ ਕਰ। ਹੌਲੀ-ਹੌਲੀ ਆਪਣਾ ਕੰਮ ਕਰ ਸਕਦੀ ਆ ਉਹ, ਪਰ ਜੇ ਉਹਦੀ ਆਦਤ ਬਣ ਗਈ ਤਾਂ ਹਮੇਸ਼ਾ ਹੀ ਤੈਨੂੰ ਉਹਦੀ ਮਦਦ ਕਰਨੀ ਪਵੇਗੀ। ਰਮਨ ਨੂੰ ਆਪਣੀ ਭੈਣ ਖੁਸ਼ੀ ਦੀ ਗੱਲ ਕੁਝ ਹੱਦ ਤੱਕ ਸਹੀ ਲੱਗੀ। ਸਮਾਂ ਲੰਘਦਾ ਗਿਆ। ਪਾਲੀ ਹਰ ਵਕਤ ਕੰਮ ਵਿੱਚ ਲੱਗੀ ਰਹਿੰਦੀ। ਕਦੇ ਰਮਨ ਦਾ ਦਿਲ ਕਰਦਾ ਤਾਂ ਉਹ ਫਤਿਹ ਲਈ ਦੁੱਧ ਬਣਾ ਦਿੰਦਾ। ਉਸ ਤੋਂ ਜ਼ਿਆਦਾ ਹੁਣ ਉਹ ਵੀ ਕੁਝ ਨਹੀਂ ਸੀ ਕਰਦਾ। ਉਹਦੀ ਮਾਂ ਨਹੀਂ ਸੀ ਚਾਹੁੰਦੀ ਕਿ ਉਹ ਦੁਬਾਰਾ ਤੋਂ ਕਨੇਡਾ ਜਾਵੇ, ਇਸੇ ਲਈ ਉੱਥੇ ਹੀ ਰਹਿਣ ਲੱਗ ਪਿਆ। ਫਿਰ ਇੱਕ ਵਧੀਆ ਕੰਪਨੀ ਵਿੱਚ ਜੌਬ ਕਰਨ ਲੱਗ ਪਿਆ ਤੇ ਬਾਅਦ ਵਿੱਚ ਉਸਨੇ ਕੰਮ ਨੂੰ ਘਰ ਤੋਂ ਹੀ ਕਰਨਾ ਸ਼ੁਰੂ ਕਰ ਲਿਆ। ਉਹ ਔਨਲਾਈਨ ਬਿਜ਼ਨਸ ਕਰਨ ਲੱਗਿਆ, ਚੰਗੇ ਪੈਸੇ ਕਮਾਉਣ ਲੱਗਿਆ। ਸਭ ਕੁਝ ਵਧੀਆ ਚੱਲ ਰਿਹਾ ਸੀ। ਉਸਨੇ ਕਦੇ ਵੀ ਗੌਰ ਨਾ ਕੀਤੀ ਕਿ ਪਾਲੀ ਕੀ ਕਰਦੀ ਰਹਿੰਦੀ ਹੈ। ਹੁਣ ਤਾਂ ਉਹਦੇ ਦੋ ਬੱਚੇ ਹੋ ਗਏ ਸਨ, ਇਸ ਲਈ ਪਾਲੀ ਦਾ ਕੰਮ ਬਹੁਤ ਜ਼ਿਆਦਾ ਵੱਧ ਗਿਆ ਸੀ। ਬੱਚੇ ਸਕੂਲ ਜਾਣ ਲੱਗੇ ਸਨ। ਉਸਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਫਤਿਹ ਸਕੂਲ ਜਾਣ ਲੱਗਿਆ, ਪਰ ਕੁੜੀ ਤਾਂ ਅਜੇ ਛੋਟੀ ਸੀ। ਉਹਨਾਂ ਦੋਹਾਂ ਪਤੀ ਪਤਨੀ ਨੇ ਫੈਸਲਾ ਕੀਤਾ ਕਿ ਬੱਚਿਆਂ ਦੀ ਵਧੀਆ ਸਿੱਖਿਆ ਲਈ ਸ਼ਹਿਰ ਵਿੱਚ ਰਹਿਣ ਲੱਗ ਜਾਂਦੇ ਹਾਂ। ਉੱਥੇ ਪਾਲੀ ਵੀ ਨੌਕਰੀ ਕਰ ਲਵੇਗੀ ਤੇ ਘਰ ਬੈਠਾ ਉਹ ਆਪਣਾ ਕੰਮ ਔਨਲਾਈਨ ਕਰਦਾ ਰਹੇਗਾ।
ਇਹ ਸਭ ਕੁਝ ਸੋਚਣ ਤੋਂ ਬਾਅਦ ਉਸਨੇ ਆਪਣੀ ਭੈਣ ਖੁਸ਼ੀ ਨਾਲ ਵੀ ਸਲਾਹ ਕੀਤੀ ਤਾਂ ਖੁਸ਼ੀ ਨੇ ਹਾਮੀ ਭਰ ਦਿੱਤੀ, ਕਿਹਾ ਕਿ ਠੀਕ ਹੈ, ਕਿਤੇ ਮੰਮੀ ਨੂੰ ਨਾ ਭੁੱਲ ਜਾਇਓ। ਫਿਰ ਰਮਨ ਨੇ ਕਿਹਾ ਕਿ ਮੈਂ ਤਾਂ ਮੰਮੀ ਨੂੰ ਨਾਲ ਲੈ ਕੇ ਜਾਣ ਲਈ ਤਿਆਰ ਹਾਂ, ਪਰ ਮੰਮੀ ਇੱਥੇ ਸਾਰਿਆਂ ਨੂੰ ਛੱਡ ਕੇ ਜਾਣਾ ਹੀ ਨਹੀਂ ਚਾਹੁੰਦੀ। ਰਮਨ ਦੀ ਮੰਮੀ ਉਸਦੇ ਵੱਡੇ ਭਰਾ ਜਗਦੇਵ ਨਾਲ ਰਹਿਣ ਲੱਗ ਗਈ। ਰਮਨ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ। ਸਵੇਰ ਤੋਂ ਸ਼ਾਮ ਤੱਕ ਆਪਣੇ ਕੰਮ ਵਿੱਚ ਹੀ ਲੱਗਿਆ ਰਹਿੰਦਾ ਤੇ ਪਾਲੀ ਵੀ ਆਪਣੀ ਨੌਕਰੀ ਵਿੱਚ ਬਿਜ਼ੀ ਰਹਿੰਦੀ। ਬੱਚੇ ਪੜ੍ਹਾਈ ਵਿੱਚ ਬਿਜ਼ੀ ਹੋ ਗਏ ਸਨ। ਇੱਕ ਦਿਨ ਪਾਲੀ ਜਦੋਂ ਡਿਊਟੀ ਤੋਂ ਵਾਪਸ ਆਈ ਤਾਂ ਸ਼ਾਇਦ ਉਹ ਬਹੁਤ ਜ਼ਿਆਦਾ ਥੱਕ ਗਈ ਸੀ, ਇਸ ਲਈ ਆਉਣ ਸਾਰ ਹੀ ਉਹ ਕਮਰੇ ਵਿੱਚ ਗਈ ਤੇ ਬੈੱਡ ਤੇ ਬੈਠਣ ਸਾਰ ਸੌਂ ਗਈ। ਹੁਣ ਜਦੋਂ ਵੀ ਪਾਲੀ ਨੌਕਰੀ ਤੋਂ ਆਉਂਦੀ ਤਾਂ ਉਹ ਥੱਕੀ ਥੱਕੀ ਲੱਗਦੀ, ਪਹਿਲਾਂ ਵਾਂਗ ਚੁਸਤ ਚਲਾਕ ਨਹੀਂ ਸੀ ਲੱਗਦੀ। ਇਸ ਲਈ ਹੁਣ ਰਮਨ ਨੇ ਦੁਪਹਿਰ ਦੇ ਖਾਣੇ ਦੇ ਨਾਲ ਨਾਲ ਰਾਤ ਦਾ ਖਾਣਾ ਵੀ ਬਾਹਰ ਤੋਂ ਮੰਗਾਉਣ ਲੱਗ ਗਿਆ। ਪਾਲੀ ਦੀ ਸਿਹਤ ਕੁਝ ਵੀ ਠੀਕ ਨਹੀਂ ਸੀ ਰਹਿੰਦੀ। ਰਮਨ ਨੂੰ ਰੋਜ਼ ਹੀ ਕਹਿ ਦਿੰਦੀ ਕਿ ਮੈਨੂੰ ਇੱਕ ਵਾਰੀ ਹਸਪਤਾਲ ਲੈ ਜਾਓ, ਪਰ ਰਮਨ ਤਾਂ ਆਪਣੇ ਕੰਮ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀ, ਉਹਦੇ ਕੋਲ ਬਿਲਕੁਲ ਵੀ ਟਾਈਮ ਨਹੀਂ ਸੀ। ਇਸੇ ਤਰ੍ਹਾਂ ਕਈ ਮਹੀਨੇ ਬੀਤ ਗਏ। ਕੰਮਾਂ ਕਾਰਾਂ ਵਿੱਚ ਉਲਝ ਜਾਣ ਕਾਰਨ ਪਾਲੀ ਨੂੰ ਡਾਕਟਰ ਦੇ ਨਾ ਲੈ ਕੇ ਜਾ ਸਕਿਆ। ਉਸਨੂੰ ਤਾਂ ਆਪਣੇ ਕੰਮਾਂ ਤੋਂ ਹੀ ਵਿਹਲ ਨਾ ਮਿਲੀ। ਪਾਲੀ ਦੀ ਬਿਮਾਰੀ ਠੀਕ ਨਾ ਹੋਈ ਤੇ ਵੱਧਦੀ ਗਈ। ਉਸਨੂੰ ਇਹ ਅਹਿਸਾਸ ਹੁੰਦਾ ਹੈ ਕਿ ਮੈਂ ਪਾਲੀ ਨਾਲ ਗਲਤ ਕਰ ਰਿਹਾ। ਪਾਲੀ ਨੌਕਰੀ ਵੀ ਕਰਦੀ ਤੇ ਘਰ ਵੀ ਸੰਭਾਲਦੀ, ਪਰ ਇਹ ਅਹਿਸਾਸ ਕੁਝ ਹੀ ਦਿਨਾਂ ਦਾ ਸੀ। ਫਿਰ ਫਿਰ ਉਹਦੀ ਇਹੀ ਖੁਆਇਸ਼ ਸੀ ਕਿ ਪਾਲੀ ਖਾਣਾ ਵੀ ਬਣਾਵੇ, ਬੱਚੇ ਵੀ ਸਾਂਭੇ। ਜਦੋਂ ਪਾਲੀ ਨੂੰ ਆਪਣੇ ਪਤੀ ਰਮਨ ਦੀ ਜ਼ਰੂਰਤ ਹੁੰਦੀ ਤਾਂ ਉਹ ਥਕਾਵਟ ਨੂੰ ਬਹਾਨਾ ਬਣਾ ਲੈਂਦਾ ਤੇ ਆਪਣੀ ਭੈਣ ਦੀ ਗੱਲ ਕਿ ਪਤਨੀ ਦੀ ਜ਼ਿਆਦਾ ਮਦਦ ਨਾ ਕਰਿਆ ਕਰ, ਉਹਦੀ ਆਦਤ ਬਣ ਜਾਵੇਗੀ, ਇਸੇ ਨੂੰ ਯਾਦ ਕਰਨ ਲੱਗਦਾ। ਇਹ ਗੱਲ ਉਹਨੇ ਆਪਣੇ ਦਿਮਾਗ ਵਿੱਚ ਘਰ ਕਰ ਲਈ ਸੀ। ਹੁਣ ਪਾਲੀ ਤੇ ਰਮਨ ਵਿੱਚ ਝਗੜਾ ਹੋਣ ਲੱਗ ਪਿਆ। ਕਦੇ ਖਾਣਾ ਟਾਈਮ ਸਿਰ ਨਾ ਬਣਦਾ ਤੇ ਕਦੇ ਉਹਨਾਂ ਵਿੱਚ ਤੇਰੇ ਪਰਿਵਾਰ ਤੇ ਮੇਰੇ ਪਰਿਵਾਰ ਵਾਲੇ ਕਹਿ ਕੇ ਦੂਜੇ ਨੂੰ ਤਾਅਨੇ ਮਾਹਣੇ ਦਿੰਦੇ ਰਹਿੰਦੇ। ਬਸ ਇੱਥੇ ਤੂੰ ਤੂੰ ਮੈਂ ਮੈਂ ਵਿੱਚ ਉਹਨਾਂ ਦਾ ਸਮਾਂ ਲੰਘਦਾ ਗਿਆ। ਕਦੇ ਉਹ ਲੜਦੇ ਤੇ ਕਦੇ ਮੰਨ ਜਾਂਦੇ। ਹੁਣ ਪਾਲੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਗਈ ਸੀ। ਅੱਜ ਰਮਨ ਉਦਾਸ ਸੀ ਤੇ ਬਹੁਤ ਹੀ ਇਕੱਲਾਪਣ ਮਹਿਸੂਸ ਕਰ ਰਿਹਾ ਸੀ। ਉਹ ਤੇ ਉਹਦੇ ਬੱਚੇ ਹੀ ਸਨ, ਕਿਉਂਕਿ ਪਾਲੀ ਤਾਂ ਆਪਣੀ ਮਾਂ ਨਾਲ ਆਪਣੇ ਪਿੰਡ ਚਲੀ ਗਈ ਸੀ। ਉਸ ਦੀ ਸਿਹਤ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ। ਡਾਕਟਰ ਨੇ ਉਸ ਨੂੰ ਸਿਰਫ ਆਰਾਮ ਕਰਨ ਲਈ ਕਿਹਾ ਸੀ। ਉਸ ਦਿਨ ਰਮਨ ਦਾ ਸਿਰ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀ, ਪਰ ਕਿਸੇ ਵੀ ਪਰਿਵਾਰ ਦੇ ਮੈਂਬਰ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ। ਅੱਜ ਰਮਨ ਨੂੰ ਆਪਣੇ ਉਹ ਦਿਨ ਯਾਦ ਆ ਰਹੇ ਸਨ ਜਦੋਂ ਉਹ ਬਹੁਤ ਜ਼ਿਆਦਾ ਲੜਾਈ ਝਗੜਾ ਕਰਦੇ ਸੀ। ਫਿਰ ਸੋਚਦਾ ਕਿ ਮੈਂ ਕਿਉਂ ਲੜਦਾ ਰਿਹਾ ਪਾਲੀ ਨਾਲ ਤੇ ਕਿਉਂ ਸਮਾਂ ਬਰਬਾਦ ਕੀਤਾ। ਉਸ ਟਾਈਮ ਮੇਰੀ ਭੈਣ ਨੇ ਮੈਨੂੰ ਕਿਉਂ ਨਹੀਂ ਕਿਹਾ ਕਿ ਤੂੰ ਆਪਣੀ ਪਤਨੀ ਦੀ ਮਦਦ ਕਰਿਆ ਕਰ। ਕਿਉਂ ਮੈਂ ਪਾਲੀ ਨੂੰ ਹਰ ਸਮੇਂ ਗਲਤ ਸਮਝਦਾ ਰਿਹਾ ਤੇ ਆਪਣੇ ਘਰ ਵਾਲਿਆਂ ਦੀ ਗੱਲ ਮੰਨਦਾ ਰਿਹਾ। ਮੈਂ ਕਿਉਂ ਪਾਲੀ ਨੂੰ ਸਮਝ ਹੀ ਨਾ ਸਕਿਆ। ਮੇਰੇ ਪਰਿਵਾਰ ਵਾਲਿਆਂ ਨੇ ਪਾਲੀ ਨੂੰ ਬਿਲਕੁਲ ਬਦਲ ਦਿੱਤਾ ਸੀ। ਜੋ ਪਹਿਲਾਂ ਇੰਨੀ ਖੁਸ਼ ਰਹਿੰਦੀ ਸੀ, ਉਹਦੀਆਂ ਖੁਸ਼ੀਆਂ ਆਪਣੇ ਤਾਅਨੇ ਮਿਹਣਿਆਂ ਨਾਲ ਖਤਮ ਕਰ ਦਿੱਤੀਆਂ ਸਨ। ਰਮਨ ਕਹਿ ਰਿਹਾ ਸੀ ਕਿ ਪਾਲੀ, ਤੂੰ ਠੀਕ ਹੋ ਕੇ ਘਰੇ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਹੀ ਮੇਰੀ ਜ਼ਿੰਦਗੀ ਦਾ ਸੱਚਾ ਹਮਸਫਰ ਹੈ। ਇਸ ਜ਼ਿੰਦਗੀ ਦੇ ਸਫ਼ਰ ਵਿੱਚ ਮੈਨੂੰ ਤੇਰੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਮੈਨੂੰ ਅੱਜ ਸਮਝ ਆ ਗਿਆ ਕਿ ਤੂੰ ਤਾਂ ਖਾਣਾ ਹੀ ਬਣਾਉਂਦੀ ਸੀ, ਫੇਰ ਵੀ ਤੂੰ ਇੰਨਾ ਕਿਉਂ ਥੱਕ ਜਾਂਦੀ ਸੀ? ਕਿਉਂਕਿ ਖਾਣਾ ਬਣਾਉਣਾ ਹੀ ਘਰ ਦੇ ਕੰਮਾਂ ਵਿੱਚ ਸ਼ਾਮਲ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਜੋ ਤੂੰ ਕਰਦੀ ਸੀ। ਅੱਜ ਕੱਲ੍ਹ ਮੈਂ ਤਾਂ ਖਾਣਾ ਵੀ ਬਾਹਰੋਂ ਮੰਗਵਾਉਣਾ, ਪਰ ਫੇਰ ਵੀ ਮੈਂ ਇੰਨਾ ਜ਼ਿਆਦਾ ਥੱਕ ਜਾਂਦਾ, ਸਾਰੇ ਦਿਨ ਵਿੱਚ ਦੋ ਮਿੰਟ ਦਾ ਆਰਾਮ ਨਹੀਂ ਕਰ ਸਕਦਾ। ਪਾਲੀ, ਤੂੰ ਬਿਲਕੁਲ ਠੀਕ ਕਹਿੰਦੀ ਸੀ ਕਿ ਰਮਨ, ਦੁਨੀਆ ਦੀ ਨਜ਼ਰ ਵਿੱਚ ਸਿਰਫ ਮਰਦ ਹੀ ਕਿਉਂ ਥੱਕਦੇ ਐ, ਔਰਤਾਂ ਕਿਉਂ ਨਹੀਂ ਥੱਕਦੀਆਂ? ਉਹਨਾਂ ਦੀ ਕੋਈ ਇੱਜ਼ਤ ਕਿਉਂ ਨਹੀਂ ਕਰਦਾ? ਉਹਨਾਂ ਨੂੰ ਇਜਾਜ਼ਤ ਕਿਉਂ ਨਹੀਂ ਹੁੰਦੀ ਕਿ ਉਹ ਆਪਣੀ ਥਕਾਵਟ ਦੱਸ ਸਕਣ? ਜੇ ਔਰਤ ਘਰ ਦਾ ਕੰਮ ਕਰਦੀ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਥੱਕਦੀ ਨਹੀਂ, ਉਹਨੂੰ ਆਰਾਮ ਦੀ ਜ਼ਰੂਰਤ ਨਹੀਂ। ਉਸ ਦਿਨ ਤੋਂ ਬਾਅਦ ਰਮਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਹ ਪਾਲੀ ਦੀ ਹਰ ਕੰਮ ਵਿੱਚ ਮਦਦ ਕਰਨ ਲੱਗ ਗਿਆ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।